ਹਾਂਜੀ, current affairs ਦੇ ਵੀਡੀਓਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਆ ਜਿਹੜੀ, ਉਹ ਅਰਧ ਸੈਨਿਕ ਬਲਾਂ ਦੇ ਅਧਿਕਾਰੀਆਂ ਬਾਰੇ ਆ। ਅਰਧ ਸੈਨਿਕ ਬਲਾਂ ਦੇ ਅਧਿਕਾਰੀ, ਅਹੁਦਾ ਕਿਹੜਾ ਏ, ਨਾਮ ਕੀ ਆ, ਇਹ ਡਿਸਕਸ ਕਰਨਾ ਅਸੀਂ। ਡਾਇਰੈਕਟਰ ਜਨਰਲ ਸਸ਼ਸਤਰ ਸੀਮਾ ਬਲ, SSB ਬੋਲਦੇ ਨੇ ਜਿਹਨੂੰ, ਡਾਇਰੈਕਟਰ ਜਨਰਲ ਸਸ਼ਸਤਰ ਸੀਮਾ ਬਲ, ਇਹਦਾ ਅਹੁਦਾ ਜਿਹੜਾ, ਅਧਿਕਾਰੀ ਕੌਣ ਆ? ਰਸ਼ਮੀ ਸ਼ੁਕਲਾ। ਡਾਇਰੈਕਟਰ ਜਨਰਲ ਸੀਮਾ ਸੁਰੱਖਿਆ, BSF ਬੋਲਦੇ ਆ ਜਿਹਨੂੰ, ਡਾਇਰੈਕਟਰ ਜਨਰਲ ਸੀਮਾ ਸੁਰੱਖਿਆ ਬਲ, ਇਹ ਕੌਣ ਆ? ਪੰਕਜ ਕੁਮਾਰ ਸਿੰਘ। ਬਾਰਡਰ ਸਿਕਿਉਰਿਟੀ ਫੋਰਸ ਹੁੰਦੀ ਹੈ ਇਹ। ਅੱਗੇ Director General Central Reserve Police ਬਲ, CRPF ਬੋਲਦੇ ਹੋ ਜਿਹਨੂੰ, CRPF, Central Reserve Police Force, ਇਹਦੇ SL ਥਾਉਸੇ ਜਿਹੜੇ ਨੇ ਅਧਿਕਾਰੀ ਨੇ। Director General CISF Sheel Vardhan Singh. Director General National Security Guard, NSG, MA Ganpati. ਇਹ ਗੱਲਾਂ ਤੁਹਾਡੇ ਯਾਦ ਰੱਖਣ ਯੋਗ ਨੇ। ਵਾਰੀ-ਵਾਰੀ ਵੀਡੀਓ ਨੂੰ ਦੇਖੋਗੇ ਤਾਂ ਤੁਸੀਂ ਯਾਦ ਕਰ ਸਕਦੇ ਹੋ, ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। Director Special Protection Group, SPG, Arun Kumar Sinha ਨੇ ਜਿਹੜੇ ਇਸ ਦੇ ਅਧਿਕਾਰੀ ਨੇ। ਅੱਗੇ ਹੈਗਾ ਡਾਇਰੈਕਟਰ ਜਨਰਲ ITBP Sanjay Arora. ITBP ਦੇ ਡਾਇਰੈਕਟਰ ਜਨਰਲ ਕੌਣ ਨੇ? ਸੰਜੇ ਅਰੋੜਾ। Director General National Cadet Corps, NCC, Gurveerpal Singh. Gurveerpal Singh ਨੇ ਜਿਹੜੇ ਉਹ NCC ਦੇ ਡਾਇਰੈਕਟਰ ਨੇ। ਡਾਇਰੈਕਟਰ ਜਨਰਲ ਭਾਰਤੀ ਕੋਸਟ ਗਾਰਡ, ICG, VS Pathania, ਇਹ ਡਾਇਰੈਕਟਰ ਜਨਰਲ ਨੇ ਭਾਰਤੀ ਕੋਸਟ ਗਾਰਡ ਦੇ। ਅੱਗੇ ਹੈਗਾ ਸਾਡੇ ਕੋਲ ਡਾਇਰੈਕਟਰ ਜਨਰਲ ਰਾਸ਼ਟਰੀ ਆਫਤ ਰਾਹਤ ਫੋਰਸ, NDRF, ਇਸ ਦੇ ਜਿਹੜੇ ਡਾਇਰੈਕਟਰ ਜਨਰਲ ਦਾ ਨਾਮ ਆ ਉਹ ਹੈ ਅਤੁਲ ਕੁਮਾਰ। ਫਿਰ ਡਾਇਰੈਕਟਰ ਜਨਰਲ ਅਸਾਮ ਰਾਈਫਲ, ਇਹ ਕੌਣ ਨੇ? ਪ੍ਰਦੀਪ ਚੰਦਰ ਨਾਇਰ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਇੰਪੋਰਟੈਂਟ ਅਹੁਦੇ ਤੇ ਉਹਨਾਂ ਦੇ ਅਧਿਕਾਰੀ ਡਿਸਕਸ ਕੀਤੇ ਨੇ। ਤੁਹਾਨੂੰ ਇਹਨਾਂ ਵੀਡੀਓਜ਼ ਤੋਂ ਬਹੁਤ ਫਾਇਦਾ ਹੋਏਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਬਣੇ ਰਹੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੇ ਜਿਹੜੀਆਂ ਤੁਹਾਨੂੰ ਮਿਲ ਸਕਣ, ਫ੍ਰੀ ਆਫ ਕਾਸਟ ਜਿਹੜੀ ਤਿਆਰੀ ਹੈ ਤੁਹਾਡੀ ਕੰਪੀਟੀਸ਼ਨਾਂ ਦੀ ਹੋ ਸਕੇ। ਤਾਂ ਮਿਲਦੇ ਆ ਫਿਰ ਨੈਕਸਟ ਟੌਪਿਕ ਦੇ ਨਾਲ। Okay, thanks.